ਮੇਰਾ ਬੇਟਾ ਸੀ ਪ੍ਰਭਜੋਤ ਸਿੰਘ, ਉੱਨੀ ਸਾਲ ਦਾ ਜੀ। ਉਹਦੀ ਢੂਹੀ 'ਚ ਦਰਦ ਸੀਗਾ। ਮੈਂ ਇਹ ਡਾਕਟਰ ਕੋਲੇ ਲੈ ਕੇ ਆਈ, ਸਿਮਰਨ ਕੋਲੇ। ਇਹ ਮੈਨੂੰ ਕਹਿੰਦਾ ਵੀ ਇਹਦਾ ਐਕਸਰਾ ਕਰਾਓ ਤੇ ਐਮ ਆਰ I ਕਰਾਓ। ਮੈਂ ਕਰਵਾ ਕੇ ਲੈ ਕੇ ਆਈ ਬਲੈਤੀ ਰਾਮ ਦੇ। ਹਾਲਾਂਕਿ ਮੇਰੇ ਬੱਚੇ ਦੀ ਢੂਹੀ ਦੇ ਵਿੱਚ ਕੋਈ ਨੁਕਸ ਹੈ ਹੀ ਨਹੀਂ ਸੀ। ਤੇ ਮੈਨੂੰ ਕਹਿੰਦਾ ਵੀ ਇਹਦੀ ਸਰਜਰੀ ਹੋਊਗੀ ਤਿੰਨ ਦਿਨ 'ਚ, ਹੁਣ ਇਹਦੇ ਇੰਜੈਕਸ਼ਨ ਲਾ ਦਿੰਦੇ ਆ, ਲਵਾ ਲਓ। ਸਾ- ਹੁਣ ਸਾਨੂੰ ਤਾਂ ਕੋਈ ਪਤਾ ਨਹੀਂ, ਇਹ ਤਾਂ ਡਾਕਟਰਾਂ ਨੂੰ ਪਤਾ ਵੀ ਕੀ ਉਹ ਹੈ। ਮੁੜ ਕੇ ਇਹਨਾਂ ਨੇ ਇੰਜੈਕਸ਼ਨ ਲਾਇਆ, ਤਿੰਨ ਘੰਟੇ ਮੇਰੇ ਬੱਚੇ ਨੂੰ ਦਾਖਲ ਰੱਖਿਆ। ਦਾਖਲ ਰੱਖਣ ਤੋਂ ਬਾਅਦ ਜਦੋਂ ਇਹਨਾਂ ਨੇ ਇੰਜੈਕਸ਼ਨ ਲਾਇਆ, ਉਹਦੇ ਸਾਰੇ ਫੇਸ ਦੇ ਉੱਤੇ ਛਾਲੇ ਹੋ ਗਏ। ਮੈਂ ਕਿਹਾ ਇਹਨਾਂ ਨੂੰ ਵੀ ਇਹ ਇਹ ਪਹਿਲਾਂ ਤਾਂ ਹੈ ਨਹੀਂ ਸੀ, ਵੀ ਕਾਹਦੇ ਨਾਲ ਹੋ ਗਿਆ। ਮੁੜ ਕੇ ਇਹਨਾਂ ਨੇ ਇੱਕ ਇੰਜੈਕਸ਼ਨ ਹੋਰ ਲਾਇਆ। ਅਸੀਂ ਉਸ ਤੋਂ ਬਾਅਦ ਡਾਕਟਰ ਸਾਨੂੰ ਵੀ ਜੇ ਡਾਕਟਰ ਨੇ ਸਲਾਹ ਦਿੱਤੀ ਵੀ ਇਹਨੂੰ ਹੱਡੀ ਦੀ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਤੇ ਇਹਨਾਂ ਨੇ ਮੇਰੇ ਬੱਚੇ ਦੇ ਸਟਰੋਂਗ ਟੀਕੇ ਲਾ ਕੇ ਮੇਰਾ ਬੇਟਾ ਮਾਰਤਾ। ਮੇਰਾ ਬੱਚਾ ਬਾਬਾ ਫਰੀਦ ਕਾਲਜ 'ਚ ਪੜ੍ਹਦਾ ਸੀ, ਬੀਕਾਮ ਦਾ ਸਟੂਡੈਂਟ ਸੀ। ਬਹੁਤ ਹੋਣਹਾਰ ਮੇਰਾ ਬੱਚਾ ਸੀ। ਬਹੁਤ ਔਖਾ ਸੀ ਉਹ ਪਾਲਿਆ ਸੀ। ਉਹਦੇ ਪਾਪਾ ਇੱਕ ਡਰਾਈਵਰ ਨੇ। ਅਸੀਂ ਬਹੁਤ ਔਖਾ ਪਾਲਿਆ ਸੀ। ਵੀਹ ਸਾਲ ਦਾ ਬੱਚਾ ਸੀ ਸਾਡਾ।
ਤਾਂ ਤੁਹਾਨੂੰ ਕਿਹੜੇ ਡਾਕਟਰ ਨੇ ਦੱਸਿਆ ਵੀ ਇਹ ਜਿਹੜਾ ਇੰਜੈਕਸ਼ਨ ਆ ਉਹ ਨਹੀਂ ਲਾਉਣੇ ਚਾਹੀਦੇ?
ਸਾਨੂੰ ਬੱਚੇ ਦੀਆਂ ਰਿਪੋਰਟਾਂ 'ਚ ਹੈ।
ਕੀ ਘਟਨਾ ਵਾਪਰੀ ਹੈ ਇੱਥੇ?
ਮੇਰਾ ਨਾਮ ਜਸਪ੍ਰੀਤ ਹੈ ਜੀ। ਮੇਰਾ ਛੋਟਾ ਭਰਾ ਪ੍ਰਭਜੋਤ ਜੀ, ਉਹਦੇ ਥੋੜਾ ਬੁਖਾਰ ਸੀਗਾ ਤੇ ਮਾੜਾ ਮੋਟਾ ਢੂਈ ਚ ਪੇਨ ਹੋਇਆ ਸੀ ਜੀ। ਢੂਈ ਦਾ ਦਰਦ ਦਿਖਾਉਣ ਇੱਥੇ ਹਸਪਤਾਲ 'ਚ ਲੈ ਕੇ ਆਏ ਸਿਮਰਨ ਚ। ਇਹਨਾਂ ਨੇ ਉਹਦੇ ਇੰਜੈਕਸ਼ਨ ਵਗੈਰਾ ਲਾਏ ਆ, ਜੋ ਵੀ ਟ੍ਰੀਟਮੈਂਟ ਕੀਤਾ ਗਾ, ਸਾਡੇ ਕੋਲ ਇਹਦੀਆਂ ਸਲਿੱਪਾਂ ਹੈਗੀਆਂ ਗੀਆਂ। ਉਹਦੇ ਲਾਉਣ ਤੋਂ ਬਾਅਦ ਉਹਦੇ ਸਾਰੇ ਸਕਿਨ ਤੇ ਜ਼ਖਮ ਉੱਠ ਖੜੇ ਤੇ ਡਾਕਟਰ ਨੇ ਸਾਨੂੰ ਇਹ ਕਹਿਤਾ ਵੀ ਕਿ ਜੇ ਦੋ ਦਿਨ ਦੇ ਵਿੱਚ ਦਰਦ ਨਾ ਹਟਿਆ ਤਾਂ ਮੈਂ ਸਰਜਰੀ ਕਰੂੰਗਾ ਰੀੜ੍ਹ ਦੀ ਜੋ। ਤੇ ਪਰ ਸਾਨੂੰ ਐਂ ਹੋਗਾ ਵੀ ਹਾਂ, ਸਾਡਾ ਜਵਾਕ ਛੋਟਾ ਹੈਗਾ, ਵੀ ਅਸੀਂ ਇਹ ਨਹੀਂ ਕਰ ਸਕਦੇ। ਅਸੀਂ ਹੋਰ ਡਾਕਟਰ ਕੋਲ ਕੰਸਲਟ ਕੀਤਾ। ਉਹ ਕਹਿੰਦੇ ਤੁਹਾਡੇ ਜਵਾਕ ਦੇ ਢੂਈ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਕਹਿੰਦੇ ਤੁਸੀਂ ਐਮਡੀ ਡਾਕਟਰ ਨਾਲ ਕੰਸਲਟ ਕਰੋ। ਉੱਥੇ ਗਏ ਤਾਂ ਦੇਖਿਆ ਵੀ ਸਾਡੇ ਜਵਾਕ ਨੂੰ ਜੋ ਇਨਫੈਕਸ਼ਨਾਂ ਵਗੈਰਾ ਸੀਗੀਆਂ, ਸਾਰੀਆਂ ਵੱਧ ਗਈਆਂ ਤੇ ਉਹਦੇ ਸੈੱਲ ਨੌਂ ਹਜ਼ਾਰ ਰਹਿ ਗਏ। ਉੱਥੋਂ ਸਾਨੂੰ ਰੈਫਰ ਕੀਤਾ ਆਦੇਸ਼, ਤੇ ਆਦੇਸ਼ ਤੋਂ ਸਾਡੇ ਜਵਾਕ ਦੀ ਡੈਥ ਹੋ ਗਈ ਹੈਗੀ। ਉਸ ਤੋਂ ਬਾਅਦ ਆਹ ਹਾਲ ਹੈ ਜੀ। ਇਹ ਸਾਰਾ ਕੁਝ ਆਹ ਡਾਕਟਰ ਦੇ ਟ੍ਰੀਟਮੈਂਟ ਕਰਕੇ ਹੋਇਆਗਾ। ਉਦੋਂ ਪਹਿਲਾਂ ਸਾਡੇ ਡਾ- ਜਵਾਕ ਦੀ ਕੰਡੀਸ਼ਨ ਇੰਨੀ ਮਾੜੀ ਨਹੀਂ ਸੀ।
ਹੁਣ ਧਰਨਾ ਲਗਾਇਆ ਹੋਇਆ ਇੱਥੇ?
ਹਾਂਜੀ।
ਕਦੋਂ ਤੱਕ ਡੈਡ ਬੋਡੀ ਇੱਥੇ ਰੱਖੋਗੇ?
ਜਿੰਨਾ ਚਿਰ ਪੁਲਿਸ ਸੁਣਦੀ ਨਹੀਂ ਸਾਡੀ, ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ, ਡਾਕਟਰ ਤੇ ਕੋਈ ਐਕਸ਼ਨ ਨਹੀਂ ਲੈਂਦੇ।
ਕਿੰਨੀ ਕੁ ਉਮਰ ਸੀ, ਕਿੱਥੇ ਪੜ੍ਹਦਾ?
ਉੱਨੀ ਸਾਲ ਦਾ ਸੀਗਾ, ਬਾਬਾ ਫਰੀਦ ਚ ਪੜ੍ਹਦਾ ਸੀ, ਬੀਕਾਮ ਕਰੀ ਜਾਂਦਾ ਸੀਗਾ ਜੀ।
ਹੁਣ ਡਾਕਟਰ ਸਾਹਿਬ ਨਾਲ ਕੋਈ ਗੱਲਬਾਤ ਹੋਈ?
ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਜੀ।
ਨਾਮ ਪਤਾ ਕੀ ਮਾਮਲਾ ਜਿਹੜਾ ਹਸਪਤਾਲ ਤੋਂ ਧਰਨਾ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਇਹ ਪ੍ਰਭਜੋਤ ਨਾਂ ਦਾ ਅ, ਲੜਕਾ ਹੈ, ਉੱਨੀ ਸਾਲ ਉਮਰ ਹੈ, ਜਿਹਦੀ ਡੈਥ ਹੋਈ ਸੀਗੀ ਤੇ ਉਹਦੇ ਘਰਦਿਆਂ ਵੱਲੋਂ ਇਹ ਐਲੀਗੇਸ਼ਨ ਹੈ ਵੀ ਜਿਹੜਾ ਅਸੀਂ ਡਾਕਟਰ ਸਿਮਰਨ ਹੈ ਉੱਥੇ ਜਿਹੜਾ ਅ, ਸਾਰਿਆਂ ਨੂੰ ਪਹਿਲਾਂ ਉਹਨੂੰ ਇਲਾਜ ਲਈ ਲੈ ਕੇ ਆਏ ਸੀ ਤੇ ਉਹਨਾਂ ਦੀ ਅਣਗਹਿਲੀ ਕਰਕੇ ਇਹਦੀ ਡੈਥ ਹੋਈ ਹੈ। ਤੇ ਇਸ ਵਿੱਚ ਜਿਹੜਾ ਹੈਗਾ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ।
ਕਮੇਟੀ ਜਿਹੜੀ ਕਨਸਟੀਟਿਊਟ ਕਰ ਦਿੱਤੀ ਗਈ ਹੈ, ਜਿਸ ਤੋਂ ਵੱਲੋਂ ਵੀ ਜਿਹੜਾ ਟਾਈਮ ਬਾਉਂਡ ਚੌਦਾਂ ਅੰਦਰ ਦਿਨਾਂ ਦੇ ਅੰਦਰ ਅੰਦਰ ਜਿਹੜੀ ਹੈ ਜੋ ਵੀ ਰਿਪੋਰਟ ਹੈਗੀ ਹੈ, ਉਹ ਦੇ ਦਿੱਤੀ ਜਾਵੇ।
ਤੇ ਹੁਣ ਧਰਨਾ ਅਹ, ਚੱਕਣ ਦੀ ਕੋਈ ਗੱਲਬਾਤ ਚੱਲ ਰਹੀ ਹੈ? ਧਰਨਾ ਚੱਲ ਰਿਹਾ ਹੈ?
ਹਾਂਜੀ ਹਾਂਜੀ ਉਹ ਜਿਹੜਾ ਹੈਗਾ ਆਪਣੇ ਅ, ਇਹਨਾਂ ਦੀ ਡੀ ਸਾਹਿਬ ਨਾਲ ਵੀ ਮੀਟਿੰਗ ਹੋ ਗਈ ਹੈ, ਜਿਹੜੀ ਅ, ਪਰਿਵਾਰ ਦੀ ਦੇ ਨਾਲ ਜਿਹੜੇ ਮੋਹਤਬਰ ਵਿਅਕਤੀ ਸੀ, ਡੀ ਸਾਹਿਬ ਨਾਲ ਮੀਟਿੰਗ ਹੋਈ ਹੈ ਤੇ ਉਹਨੇ ਆਪਸ ਵਿੱਚ ਜਿਹੜੀ ਇਹ ਗੱਲਬਾਤ ਕਰ ਰਹੇ।
ਸਰ, ਕੀ ਨਾਮ ਹੈ ਤੇ ਕੀ ਪੋਸਟ ਹੈ?
ਮੈਂ ਕੁਲਦੀਪ ਸਿੰਘ, ਤਹਿਸੀਲਦਾਰ ਬਠਿੰਡਾ।
ਹਾਂ ਸਰ, ਜਿਹੜਾ ਮਾਮਲਾ ਧਰਨਾ ਲੱਗਿਆ ਸੀ ਹਸਪਤਾਲ ਮੂਹਰੇ, ਕੀ ਮਾਮਲਾ ਤੇ ਕੀ ਹੋਇਆ?
ਅੱਜ ਤੇ ਇੱਕ ਯੰਗ ਬੱਚਾ ਸੀ ਪ੍ਰਭਜੋਤ ਸਿੰਘ, ਇਕਤਾਲੀ ਨੰਬਰ ਵਾਰਡ ਤੋਂ, ਉਹਦੀ ਡੈਥ ਹੋ ਗਈ ਸੀਗੀ ਇਲਾਜ ਦੇ ਦੌਰਾਨ। ਤਾਂ ਉਹਦੇ ਸਬੰਧ ਦੇ ਵਿੱਚ ਸਾਰੇ ਲੋਕ ਇਕੱਠੇ ਹੋ ਕੇ ਜਿਹੜਾ ਹੈਗਾ ਲਾਸ਼ ਨੂੰ ਹਸਪਤਾਲ ਦੇ ਸਾਹਮਣੇ ਰੱਖ ਕੇ ਬੈਠੇ ਸੀ। ਇਸੇ ਦੌਰਾਨ ਜਿਹੜਾ ਪੇਰੈਂਟਸ ਦੀ ਡਿਮਾਂਡ ਔਰ ਐਮਸੀ ਸਾਹਿਬਾਨ ਦੀ ਡਿਮਾਂਡ ਤੇ ਅਸੀਂ ਡੀ ਸਾਹਿਬ ਨੂੰ ਬੁਲਾਇਆ ਸੀ ਇਹਨਾਂ ਸਾਰਿਆਂ ਨੂੰ। ਤਾਂ ਡੀ ਸਾਹਿਬ ਨੇ ਜਿਹੜੀ ਸਿਵਲ ਸਰਜਨ ਬਠਿੰਡਾ ਨੇ, ਉਹਨਾਂ ਦੇ ਅੰਡਰ ਇੱਕ ਕਮੇਟੀ ਕੰਸਟੀਟਿਊਟ ਕੀਤੀ ਹੈ, ਜਿਹੜੀ ਪ੍ਰੋਪਰ ਦੱਸੂਗੀ ਕਿ ਕੀ ਕਾਰਨ ਸੀਗਾ ਡੈਥ ਦਾ, ਕਿਸੇ ਦੀ ਅਣਗਹਿਲੀ ਕਰਕੇ ਹੋਈ ਜਾਂ ਨੈਚੁਰਲ ਡੈਥ ਹੋਈ ਜਾਂ ਕੀ ਵੀ ਕਾਰਨ ਰਹੇ ਨੇ। ਉਹਦੇ ਸਬੰਧ ਦੇ ਵਿੱਚ ਹੁਣ ਜਿਹੜਾ ਹੈ ਇਹਨਾਂ ਨਾਲ ਗੱਲਬਾਤ ਕਰਕੇ ਧਰਨੇ ਨੂੰ ਸਮਾਪਤ ਕਰਨ ਦੀ ਕੋਸ਼ਿਸ਼ ਕਰਾਂਗੇ।